ਸਕਦਾ। ਭਾਈ ਭਗੀਰਥ ਮੱਥੇ ਤੇ ਹੱਥ ਮਾਰਦਾ, ਕਹਿੰਦਾ ਮੈਂ ਕਹਿੰਦਾ ਸਾਂ ਮੋਦੀ ਖਾਨੇ ਦਾ ਇੰਚਾਰਜ ਹੈ, ਇਹ ਤੇ ਸੰਸਾਰ ਦਾ ਇੰਚਾਰਜ ਹੈ। ਹੁਣ ਵੇਖਿਆ, ਕਹਿੰਦਾ ਫਿਰ ਤੇਰਾ ਦਾ ਮਤਲਬ ਦੱਸ ਦਿਓ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਤੇਰਾ ਤੇਰਾ ਕੀਤਿਆਂ ਉਹ ਮਿਲ ਜਾਂਦਾ, ਮੇਰਾ ਮੇਰਾ ਕੀਤਿਆਂ ਉਹ ਮਿਲਦਾ ਨਹੀਂ। ਹੁਣ ਇੰਨੀਆਂ ਗੱਲਾਂ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਮਝਾਈਆਂ ਤੇ ਸਮਝ ਵਿੱਚ ਪੈ ਗਈਆਂ ਭਾਈ ਭਗੀਰਥ ਤੇ ਸ਼ਾਇਦ ਸਾਡੀ ਸਮਝ ਵਿੱਚ ਇਹ ਗੱਲਾਂ ਆਉਂਦੀਆਂ ਨਹੀਂ, ਪਰ ਭਾਈ ਭਗੀਰਥ ਤੇ ਗੱਲ ਇਹ ਸਮਝ ਵਿੱਚ ਆ ਗਈ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇੱਥੋਂ ਮੋਦੀ ਖਾਨੇ ਦੇ ਇੰਚਾਰਜ ਬਣੇ ਹੋਏ ਆ। ਹੁਣ ਮੋਦੀ ਖਾਨੇ ਦੇ ਇੰਚਾਰਜ ਬਣੇ, ਲੋਕਾਂ ਨੇ ਵੇਖਿਆ ਜਦੋਂ ਵੀ ਬੜੀ ਚੜ੍ਹਤ ਹੋ ਗਈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ। ਹੁਣ ਚੜ੍ਹਤ ਵੇਂਦਿਆਂ ਵੇਂਦਿਆਂ ਲੋਕੀ ਵਿਰੋਧਤਾ ਕਰਨ ਲੱਗ ਪੈਂਦੇ। ਮੈਂ ਪਹਿਲਾਂ ਗੱਲ ਕੀਤੀ ਸੀ ਨਾ, ਜਦੋਂ ਸੱਚਾਈ ਬੋਲੇ ਬੰਦਾ ਵਿਰੋਧਤਾ ਕਰਨ ਲੱਗ ਪੈਂਦਾ। ਹੁਣ ਨਵਾਬ ਦੌਲਤ ਖਾਨ ਦੇ ਕੋਲ ਚੁਗਲੀਆਂ ਲਾਉਣ ਵਾਲੇ ਸੰਸਾਰ ਦੇ ਲੋਕੀ ਬਥੇਰੇ ਨੇ। ਸੰਸਾਰ ਦੇ ਲੋਕੀ ਕਹਿੰਦੇ ਨੇ, ਕਹਿੰਦੇ ਵੇਖਿਆ ਆ ਮੋਦੀ ਖਾਨੇ ਦਾ ਇੰਚਾਰਜ ਮੋਦੀ ਨੂੰ ਲੁਟਾ ਦੇਗਾ। ਹੁਣ ਜਿਹੜੇ ਕੰਨਾਂ ਪਰ ਕੰਨ ਭਰਦੇ ਨੇ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਪੁੱਛਿਆ, ਕਹਿੰਦੇ ਤੁਸੀਂ ਕਿਹੜੇ ਧਰਮ ਦਾ ਸੰਬੋਧਨ ਕਰਦੇ ਹੋ, ਕਿਹੜੇ ਧਰਮ ਨੂੰ ਮੰਨਦੇ ਹੋ? ਜਨੇਊ ਤੁਸੀਂ ਨਹੀਂ ਪਾਇਆ, ਸੁੰਨਤ ਤੁਸਾਂ ਨਹੀਂ ਕਰਾਈ, ਤੁਸੀਂ ਧਰਮ ਕਿਹੜਾ ਮੰਨਦੇ ਹੋ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਹੋਈ। ਤੇ ਗੁਰੂ ਨਾਨਕ ਦਾ ਘਰ ਪਤਾ ਕੀ ਕਹਿੰਦਾ? ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਕਹਿੰਦੇ ਨਾ ਮੈਂ ਹਿੰਦੂ ਹਾਂ ਤੇ ਨਾ ਮੈਂ ਮੁਸਲਮਾਨ ਹਾਂ। ਤੇ ਕਹਿੰਦੇ ਗੁਰੂ ਨਾਨਕ ਕਹਿੰਦੇ ਆ, ਕਹਿੰਦੇ ਮੈਂ ਅਕਾਲ ਪੁਰਖ ਦਾ ਪੁਜਾਰੀ ਹਾਂ। ਤੇ ਕਹਿੰਦੇ ਤੁਸੀਂ ਸਰਬ ਸਾਂਝਾ ਸ੍ਰਿਸ਼ਟ ਧਰਮ ਕਹਿੰਦੇ ਹੋ? ਕਹਿੰਦੇ ਜੇ ਸਰਬ ਸ੍ਰਿਸ਼ਟ ਸਾਂਝਾ ਧਰਮ ਕਹਿੰਦੇ ਹੋ ਤੇ ਸਾਡੇ ਨਾਲ ਨਮਾਜ਼ ਅਦਾ ਕਰੋ। ਜੇ ਨਮਾਜ਼ ਅਦਾ ਕਰੋਗੇ ਤੇ ਕਾਜ਼ੀਆਂ ਨੂੰ ਚੜ ਗਿਆ ਚਾਅ ਵੀ ਜੇ ਗੁਰੂ ਨਾਨਕ ਨੇ ਨਮਾਜ਼ ਅਦਾ ਕੀਤੀ ਤੇ ਅਸੀਂ ਲੋਕਾਂ ਸਾਹਮਣੇ ਰੌਲਾ ਪਾਤਾ ਵੀ ਗੁਰੂ ਨਾਨਕ ਤੇ ਮੁਸਲਮਾਨ ਹੈ, ਗੁਰੂ ਨਾਨਕ ਮੁਸਲਮਾਨ ਹੈ, ਅਸੀਂ ਲੋਕਾਂ ਸਾਹਮਣੇ ਰੌਲਾ ਪਾ ਦਿਆਂਗੇ। ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਹਨਾਂ ਨੂੰ ਸੱਚ ਦਾ ਉਪਦੇਸ਼ ਦੇ ਕੇ ਕਹਿੰਦੇ ਆ, ਕਹਿੰਦੇ ਕਿਸੇ ਦੀ ਘੋੜੀ ਸੂਣ ਵਾਲੀ ਸੀ ਉੱਥੇ ਬਿਰਤੀ, ਕੋਈ ਕਾਬਲ ਕੰਧਾਰ ਦੇ ਬਾਜ਼ਾਰਾਂ ਵਿੱਚ ਤੁਰਿਆ ਫਿਰਦਾ। ਚੇਤਾ ਰੱਖੀ, ਐਦਾਂ ਫਿਰ ਨਮਾਜ਼ਾਂ ਨਹੀਂ ਪੜ੍ਹੀਆਂ ਜਾਂਦੀਆਂ। ਮਨ ਦੀ ਇਕਾਗਰਤਾ ਹੋਣੀ ਚਾਹੀਦੀ ਰੱਬ ਦੀ ਪ੍ਰਾਪਤੀ ਕਰਨ ਵਾਸਤੇ। ਹੁਣ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਇਹ ਗੱਲਾਂ ਜਿਹੜੀਆਂ ਮੋਦੀ ਖਾਨੇ ਦੇ ਇੰਚਾਰਜ ਦੀਆਂ ਗੱਲਾਂ, ਸੁਲਤਾਨਪੁਰ ਲੋਧੀ ਦੀ ਧਰਤੀ ਤੇ ਜੰਗਲ ਦੀ ਅੱਗ ਵਾਂਗ ਫੈਲਦਾ ਹੋਇਆ ਇੱਧਰ ਹਿੰਦ ਦੀ ਤਖਤ ਤੇ ਬੈਠਾ ਆਪਣੇ ਆਪ ਨੂੰ ਰਾਜਾ ਕਹਿੰਦਾ, ਕਹਿੰਦਾ ਜਾਓ ਮਾਮਲਾ ਇਕੱਠਾ ਕਰਕੇ ਲੈ ਕੇ ਆਓ। ਦਿੱਲੀ ਦੀ ਧਰਤੀ ਤੋਂ ਇੰਚਾਰਜ ਤੁਰਦੇ ਨੇ, ਅੱਜ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਆਉਂਦੇ ਨੇ। ਹੁਣ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਜਨਤਾ ਤੋਂ ਪੁੱਛਦੇ ਨੇ, ਇਸ ਰਾਜੇ ਦੀ ਸ਼ੋਭਾ ਘੱਟ ਤੇ ਇੱਕ ਇਨਸਾਨ ਦੀ ਸ਼ੋਭਾ ਜ਼ਿਆਦਾ ਹੋ ਰਹੀ ਹੈ। ਹੁਣ ਲੋਕਾਂ ਦੀ ਨਜ਼ਰ ਵਿੱਚ ਇੱਕ ਨੌਕਰ ਦੀ ਸ਼ੋਭਾ ਜ਼ਿਆਦਾ ਹੋ ਰਹੀ ਹੈ। ਹੁਣ ਨਵਾਬ ਦੌਲਤ ਖਾਂ ਦੇ ਕੋਲ ਇਹ ਸਾਰੇ ਮੰਤਰੀ ਪੁੱਜੇ ਨੇ। ਇਹ ਮੰਤਰੀ ਪੁੱਜ ਕੇ ਪੁੱਛਦੇ ਨੇ, ਨਵਾਬ ਦੌਲਤ ਖਾਂ, ਅਸੀਂ ਜਿੱਥੇ ਜਾਂਦੇ ਆ ਉੱਥੇ ਰਾਜੇ ਦੀ ਸ਼ੋਭਾ ਹੁੰਦੀ ਆ, ਤੇਰੇ ਦਰਬਾਰ ਤੇ ਇੱਕ ਨੌਕਰ ਦੀ ਸ਼ੋਭਾ ਹੁੰਦੀ ਆ। ਤੇ ਇਹ ਇੰਚਾਰਜ ਨਵਾਬ ਦੌਲਤ ਖਾਂ ਨੂੰ ਪੁੱਛਦੇ ਨੇ। ਨਵਾਬ ਦੌਲਤ ਖਾਂ ਪੁੱਛਦਾ ਇਹਨਾਂ ਇੰਚਾਰਜਾਂ ਨੂੰ, ਉਸ ਨੌਕਰ ਦਾ ਨਾਂ ਕੀ ਆ, ਉਹ ਨੌਕਰ ਕੌਣ ਹੈ?
ਤੇ ਇਹ ਦੇਖੋ, ਦਿੱਲੀ ਦੀ ਧਰਤੀ ਤੋਂ ਇੰਚਾਰਜ ਆਣ ਕੇ ਉਸ ਨੌਕਰ ਦੀ ਸ਼ੋਭਾ ਹੈ ਇਹ ਉਹ ਕਰਦੀ।
ਸਾਡਾ ਮੋਦੀ ਜਿਹੜਾ ਵਾਲੀ ਕੁੱਲ ਸੰਸਾਰ ਦਾ, ਸਾਡਾ ਮੋਦੀ ਜਿਹੜਾ ਵਾਲੀ ਕੁੱਲ ਸੰਸਾਰ ਦਾ, ਹੋਇਆ ਗੱਭਰੂ ਉਸ ਦੀ ਚਰਚਾ ਹੁੰਦੀ ਸਾਰੇ, ਹੋਇਆ ਗੱਭਰੂ ਉਸ ਦੀ ਚਰਚਾ ਹੁੰਦੀ ਸਾਰੇ। ਆਖੇ ਨਾ ਮੋਮਨ ਤੇ ਨਾ ਹੀ ਹਿੰਦੂ ਬਣਨਾ ਮੈਂ, ਆਖੇ ਨਾ ਮੋਮਨ ਤੇ ਨਾ ਹੀ ਹਿੰਦੂ ਬਣਨਾ ਮੈਂ, ਉਹਨੂੰ ਲੱਗਦੇ ਓਦਾਂ ਸਾਰੇ ਧਰਮ ਪਿਆਰੇ, ਉਹਨੂੰ ਲੱਗਦੇ ਓਦਾਂ ਸਾਰੇ ਧਰਮ ਪਿਆਰੇ। ਉਹ ਪੱਟੀ ਪਾਂਦੇ ਨੂੰ ਵੀ ਪੜਨੇ ਉਸਨੇ ਲਾ ਦਿੱਤਾ, ਪੱਟੀ ਪਾਂਦੇ ਨੂੰ ਵੀ ਪੜਨੇ ਉਸਨੇ ਲਾ ਦਿੱਤਾ, ਇੱਕੋ ਅੱਖਰ ਦੇ ਨਾਲ ਗਿਆਨ ਜਣਾ ਤੇ ਸਾਰੇ, ਇੱਕੋ ਅੱਖਰ ਦੇ ਨਾਲ ਗਿਆਨ ਜਣਾ ਤੇ ਸਾਰੇ। ਮਈਆਂ ਚਾਰ ਚਾਰ ਕੇ ਖੇਤਾਂ ਉਸ ਨੂੰ ਰੁਸ਼ਨਾ ਦਿੱਤਾ, ਮਈਆਂ ਚਾਰ ਚਾਰ ਕੇ ਖੇਤਾਂ ਨੂੰ ਰੁਸ਼ਨਾ ਦਿੱਤਾ। ਰਾਏ ਬੁਲਾਰ ਦੇ ਕਿਤੇ ਜਿਸਨੇ ਵਾਰੇ ਨਿਆਰੇ, ਰਾਏ ਬੁਲਾਰ ਦੇ ਕਿਤੇ ਜਿਸਨੇ ਵਾਰੇ ਨਿਆਰੇ। ਲੰਗਰ ਵੀਹ ਰੁਪਈਆ ਵਾਲਾ ਕਹਿੰਦੇ ਲਾ ਦਿੱਤਾ, ਲੰਗਰ ਵੀਹ ਰੁਪਈਆ ਵਾਲਾ ਕਹਿੰਦੇ ਲਾ ਦਿੱਤਾ। ਦਿੱਤੇ ਖੋਲ ਇਸ ਤਰ੍ਹਾਂ ਦੁਨੀਆ ਲਈ ਭੰਡਾਰੇ, ਆ ਦਿੱਤੇ ਖੋਲ ਇਸ ਤਰ੍ਹਾਂ ਦੁਨੀਆ ਲਈ ਭੰਡਾਰੇ। ਉਹ ਬੰਦੀ ਖਾਨੇ ਬਹਿ ਕੇ ਤੇਰਾ ਤੇਰਾ ਤੋਲ।
ਦਿੱਤਾ ਸੱਜੀਆਂ ਖਾਂ ਮੋਦੀ ਖਾਨੇ ਬਹਿ ਕੇ। ਮੋਦੀ ਖਾਨੇ ਬਹਿ ਕੇ ਤੇਰਾ ਤੇਰਾ ਤੋਲਦਾ, ਮੋਦੀ ਖਾਨੇ ਬਹਿ ਕੇ ਤੇਰਾ ਤੇਰਾ ਤੋਲਦਾ। ਦੌਲਤ ਖਾਨ ਵੀ ਉਸ ਨੂੰ ਬਹੁਤਾ ਹੀ ਸਤਿਕਾਰੇ, ਦੌਲਤ ਖਾਨ ਵੀ ਉਸ ਨੂੰ ਬਹੁਤਾ ਹੀ ਸਤਿਕਾਰੇ। ਉਹ ਚਰਚਾ ਸੁਣਦਾ, ਉਹ ਚਰਚਾ ਸੁਣਦਾ ਸੋਹਣੀ ਮੂਲ ਚੰਦ ਪਟਵਾਰੀ ਜੋ। ਉਹ ਕਹਿੰਦਾ ਮੋਦੀ ਜੀ ਤੋਂ ਜਾਂਦਾ ਮੈਂ ਬਲਿਹਾਰੇ, ਸੋਚੇ ਕਡਿਆਣਾ ਜੀ, ਸੋਚੇ ਕਡਿਆਣਾ ਜੀ, ਧੀ ਮੇਰੀ ਦਾ ਹਾਣੀ ਹੈ। ਉਹ ਭਾਈਆ ਜੈ ਰਾਮ ਨਾਲ ਬਹਿ ਕੇ ਗੱਲ ਵਿਚਾਰੇ। ਓ ਉਹ ਸੋਚੇ ਕਡਿਆਣੀ ਜੀ, ਧੀ ਮੇਰੀ ਦਾ ਹਾਣੀ ਹੈ। ਸੋਚੇ ਕਡਿਆਣਾ ਜੀ, ਧੀ ਮੇਰੀ ਦਾ ਹਾਣੀ।
ਹੈ। ਭਾਈਆ ਜੈ ਰਾਮ ਨਾਲ ਬਹਿ ਕੇ ਗੱਲ ਵਿਚਾਰੇ, ਭਾਈਆ ਜੈ ਰਾਮ ਨਾਲ ਬਹਿ ਕੇ ਗੱਲ ਵਿਚਾਰੇ, ਭਾਈਆ ਜੈ ਰਾਮ ਨਾਲ ਬਹਿ ਕੇ ਗੱਲ ਵਿਚਾਰੇ।
ਗੁਰੂ ਪਿਆਰੇ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਇਤਿਹਾਸ ਦਾ ਮਾਣ ਕਰਦਾ ਬਾਰ-ਬਾਰ ਬੇਅੰਤ ਮਾਇਆ ਭੇਟਾ ਹਾਜ਼ਰ ਹੋ ਰਹੀ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਚਰਨਾਂ ਤੇ ਨਮਸਕਾਰ ਕਰਕੇ ਇੱਕ ਅਰਦਾਸ ਹੈ, ਪਾਤਸ਼ਾਹ ਸਾਰੇ ਹੀ ਪਰਿਵਾਰਾਂ ਨੂੰ ਖੁਸ਼ੀਆਂ ਦੀਆਂ ਦਾਤਾਂ ਬਖਸ਼ਿਸ਼ ਕਰਿਓ, ਦੇਹ ਅਰੋਗਤਾ ਦੀਆਂ ਦਾਤਾਂ ਬਖਸ਼ਿਸ਼ ਕਰਿਓ। ਅੱਜ ਸੰਸਾਰ ਤੇ ਜਿਹੜਾ ਬੰਦਾ ਦਵਾਈ ਨਹੀਂ ਨਾ ਖਾਂਦਾ, ਉਹ ਸਭ ਤੋਂ ਬੰਦਾ ਅਮੀਰ ਹੈ ਅੱਜ ਦੇ ਸਮੇਂ ਦੇ ਅੰਦਰ। ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰੋ, ਪਾਤਸ਼ਾਹ ਇਹ ਅਮੀਰੀ ਹਮੇਸ਼ਾ ਬਣੀ ਰਵੇ। ਜਿਹਦੇ ਕੋਲ ਕਰੋੜਾਂ ਰੁਪਈਆ ਪਿਆ ਹੋਵੇ, ਲੋਕੀ ਅਰਦਾਸ ਕਰਦੇ ਨੇ, ਪਾਤਸ਼ਾਹ ਸਾਰੇ ਦੇ ਸਾਰੇ ਹੀ ਲੈ ਲਾ, ਪਰ ਸਰੀਰ ਅਰੋਗ ਕਰ ਦੇ। ਸੰਸਾਰ ਦੇ ਉੱਤੇ ਕਦੀ ਪੈਸੇ ਨਾਲ ਸੁੱਖ ਨਹੀਂ ਜੇ ਮਿਲਦਾ, ਸੁੱਖ ਤਕਦੀਰਾਂ ਨਾਲ ਮਿਲਦਾ ਜੇ ਤੇ ਇਸ ਬਾਪੂ ਕੋਲੋਂ ਮਿਲਦਾ। ਇਹ ਗੁਰੂ ਘਰ ਪਤਾ ਕੀ ਕਹਿੰਦਾ? ਦੁੱਖ ਪਰਹਰ ਸੁੱਖ ਘਰ ਲੈ ਜਾਏ। ਇਸ ਸੰਸਾਰ ਤੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਤਾਂ ਕਰਕੇ ਵੇਖੀਏ। ਜੇ ਅਰਦਾਸ ਬੇਨਤੀ ਕਰਦੇ ਆ ਨਾ, ਪਾਤਸ਼ਾਹ ਆਪ ਆਪ ਮੁਹਾਰੇ ਕਿਰਪਾ ਕਰ ਦਿੰਦਾ। ਪਾਤਸ਼ਾਹ ਕਹਿੰਦੇ, ਜੇ ਪ੍ਰਸਾਦ ਵਸੈ ਸੁਖ ਮੰਦਰ ਤਿਸੈ ਧਿਆਏ ਸਦਾ ਮਨ ਅੰਦਰ। ਪਰ ਗੁਰੂ ਦੀ ਕਿਰਪਾ ਤੋਂ ਬਗੈਰ ਸੰਸਾਰ ਤੇ ਕੁਝ ਨਹੀਂ ਜੇ ਹੋ ਸਕਦਾ। ਜੇ ਗੁਰੂ ਕਿਰਪਾ ਕਰੇ ਤੇ ਤਾਂ ਆਪਾਂ ਸੰਤਾਨ ਦਾ ਆਨੰਦ ਕਾਰਜ ਕਰ ਸਕਦੇ ਹਾਂ। ਜੇ ਗੁਰੂ ਕਿਰਪਾ ਕਰੇ ਤੇ ਸੁੰਦਰ ਮਹਿਲਾਂ ਦੀ ਉਸਾਰੀ ਹੋ ਸਕਦੀ ਹੈ। ਗੁਰਬਾਣੀ ਕਹਿੰਦੀ, ਸਤਿਗੁਰ ਕੀ ਐਸੀ ਵਡਿਆਈ ਪੁੱਤਰ ਕਲੱਤਰ ਵਿੱਚੇ ਗਤ ਪਾਈ। ਸੰਗ ਸਾਥ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰ ਦੀਏ। ਰੱਬ ਦੀ ਕਿਰਪਾ ਤੋਂ ਬਗੈਰ ਕੋਈ ਸਾਕ ਸੰਬੰਧੀ ਨਹੀਂ ਜੇ ਬਣ ਸਕਦਾ। ਰੱਬ ਦੀ ਕਿਰਪਾ ਤੋਂ ਬਗੈਰ ਸੰਸਾਰ ਤੇ ਕੋਈ ਰਿਸ਼ਤੇ ਨਾਤੇ ਨਹੀਂ ਜੇ ਬਣ ਸਕਦੇ। ਇਸ ਗੁਰੂ ਦੀ ਕਿਰਪਾ ਤੋਂ ਬਗੈਰ ਕੋਈ ਵੀ ਕਾਰਜ ਸੰਸਾਰ ਤੇ ਨਹੀਂ ਹੋ ਸਕਦਾ। ਜੇ ਗੁਰੂ ਕਿਰਪਾ ਕਰੇ ਤੇ ਸਾਰੇ ਕਾਰਜ ਸੁਹਾਵਣੇ ਹੋ ਜਾਇਆ ਕਰਦੇ ਨੇ। ਆ ਤੱਕਿਓ ਜੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਵਡਿਆਈ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਵਡਿਆਈ ਕਰਦੇ ਨੇ ਨਾ, ਤੇ ਨਵਾਬ ਦੌਲਤ ਖਾਂ ਨੀਵੀਂ ਪਾ ਕੇ ਸੋਚਦਾ, ਕਹਿੰਦਾ ਗੁਰੂ ਨਾਨਕ ਦੀ ਸੋਭਾ ਤੇ ਨਹੀਂ ਕਰ ਰਹੇ? ਕਹਿੰਦਾ ਹਾਂ, ਨਾਨਕ ਦੀ ਸੋਭਾ ਕਰ ਰਹੇ ਹਾਂ। ਕਹਿੰਦਾ ਕੱਲਾ ਨਾਨਕ ਨਾ ਆਖੋ, ਤੇ ਗੁਰੂ ਨਾਨਕ ਹੈ। ਕਹਿੰਦਾ ਦੂਜੀ ਗੱਲ, ਉਹਨੂੰ ਨੌਕਰ ਨਾ ਆਖੋ, ਸ਼ਾਇਦ ਮੈਂ ਕਿਤੇ ਆਪਣੇ ਮਨ ਵਿੱਚ ਸੋਚਦਾ ਵੀ ਮੈਂ ਉਹਦਾ ਨੌਕਰ ਹਾਂ। ਅਨੇਕਾਂ ਨੌਕਰ ਨੇ ਮੇਰੇ ਦਰਬਾਰ ਦੇ ਉੱਤੇ, ਪਰ ਅਨੇਕਾਂ ਨੌਕਰਾਂ ਨੂੰ ਮੇਰਾ ਡਰ ਹੋਵੇਗਾ ਸੰਸਾਰ ਦੇ ਉੱਤੇ। ਮੈਂ ਇੱਕੋ ਨੌਕਰ ਹਾਂ ਜਿਹਨੂੰ ਗੁਰੂ ਨਾਨਕ ਦਾ ਡਰ ਹੈ। ਜਿਹਨੂੰ ਗੁਰੂ ਨਾਨਕ ਦਾ ਡਰ ਹੈ, ਉਹ ਕਈ ਵਾਰੀ ਮੈਨੂੰ ਵੀ ਕਹਿ ਦਿੰਦਾ, ਰਾਜਨ ਇਹ ਤੇਰੇ ਕਾਰਜ ਸਹੀ ਨਹੀਂ ਹੈਗੇ, ਉਹ ਨਹੀਂ ਵੇਖਦਾ ਸੰਸਾਰ ਦੇ ਉੱਤੇ ਮੈਂ ਰਾਜਾ ਜਾਂ ਕੁਝ ਹੈਗਾ, ਪਰ ਚੇਤਾ ਰੱਖੀ, ਗੁਰੂ ਨਾਨਕ ਦੀ ਐਸੀ ਵਡਿਆਈ ਆ। ਹੁਣ ਇਹਨਾਂ ਜਿਹੜੇ ਅਹਿਲਕਾਰ ਆਏ ਨੇ, ਇੱਕ ਬਟਾਲੇ ਦਾ ਪਟਵਾਰੀ ਰਹਿਣ ਵਾਲਾ ਮੂਲ ਚੰਦ ਪਟਵਾਰੀ ਆ। ਹੁਣ ਮੂਲ ਚੰਦ ਪਟਵਾਰੀ ਸੋਚਦਾ, ਕਹਿੰਦਾ ਨਵਾਬ ਦੌਲਤ ਖਾਂ ਦੇ ਨਾਲ ਗੱਲ ਕੀਤੀ ਜਾਵੇ, ਜੇ ਐਸਾ ਸੁਚੱਜਾ, ਜੇ ਇੰਨਾ ਵਧੀਆ ਢੰਗ ਵਾਲੇ, ਇੰਨੇ ਵਿਚਾਰ ਵਾਲਾ ਕੋਈ ਸੰਸਾਰ ਤੇ ਲੜਕਾ ਹੋਵੇ ਤੇ ਮੈਂ ਆਪਣੀ ਬੇਟੀ ਦਾ ਆਨੰਦ ਕਾਰਜ ਜ਼ਰੂਰ ਕਰ ਦਵਾਂ। ਹੁਣ ਮੂਲ ਚੰਦ ਪਟਵਾਰੀ ਜਿਹੜਾ, ਸ਼ਾਮ ਹੁੰਦੀ ਆ, ਨਵਾਬ ਦੌਲਤ ਖਾਨ ਨੂੰ ਆਪਣੇ ਕੋਲ ਸੱਦਦਾ, ਕਿਉਂਕਿ ਅਹਿਲਕਾਰਾਂ ਦੇ ਨਾਲ ਆਇਆ ਸੀ। ਹੁਣ ਨਵਾਬ ਦੌਲਤ ਖਾਨ ਨੂੰ ਕੋਲ ਸੱਦਦਾ, ਨਵਾਬ ਖਾਨ, ਜਿਹੜੀ ਤੁਸੀਂ ਗੱਲ ਕਰਦੇ ਸੀ ਵੀ ਸਾਡਾ ਨੌਕਰ ਗੁਰੂ ਨਾਨਕ ਨੂੰ ਗੱਲ ਕਰਦੇ ਹੋ, ਮੋਦੀ ਖਾਨੇ ਦਾ ਇੰਚਾਰਜ ਹੈ, ਮੈਂ ਤੁਹਾਡੇ ਨਾਲ ਇੱਕ ਵਿਚਾਰ ਕਰਨਾ ਚਾਹੁੰਦਾ, ਜੇ ਵਿਚਾਰ ਚੰਗੀ ਲੱਗੇ ਤੇ ਹਾਂ ਦੇ ਵਿੱਚ ਸਿਰ ਹਿਲਾ ਦਿਆ ਤੇ ਮੈਂ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਸਮਝਾਂਗਾ। ਕਹਿੰਦਾ ਦੱਸੋ। ਕਹਿੰਦਾ ਦੱਸਣਾ ਕੀ ਆ, ਤੁਸੀਂ ਕਹਿੰਦੇ ਆ ਵੀ ਗੁਰੂ ਨਾਨਕ ਦਾ ਡਰ ਸ਼ਾਇਦ ਮੈਨੂੰ ਵੀ ਹੈਗਾ, ਤੇ ਜੇ ਗੁਰੂ ਨਾਨਕ ਦਾ ਡਰ ਤੁਹਾਨੂੰ ਆ, ਤੁਸੀਂ ਰਾਜਾ ਹੋ ਕੇ ਉਹਦੇ ਕੋਲੋਂ ਡਰਦੇ ਹੋ, ਸੱਚਾਈ ਕਹਿ ਦਿੰਦਾ ਮੂੰਹ ਦੇ ਉੱਤੇ, ਤੇ ਫਿਰ ਗੁਰੂ ਨਾਨਕ ਦਾ ਆਨੰਦ ਕਾਰਜ ਮੇਰੀ ਪੁੱਤਰੀ ਦੇ ਨਾਲ ਕਰਵਾ ਦਿਓ। ਨਵਾਬ ਦੌਲਤ ਖਾਂ ਕਹਿੰਦਾ ਕਹਿੰਦਾ ਮੈਂ ਇਹ ਗੱਲ ਦਾ ਹਾਮੀ ਨਹੀਂ ਭਰ ਸਕਦਾ। ਉਹਨਾਂ ਦੇ ਭਾਈਆ ਜੀ ਨੇ, ਭਾਈਆ ਜੈ ਰਾਮ ਜੀ, ਜੈ ਰਾਮ ਜੀ ਪਲਤਾ ਉਹਨਾਂ ਦੀ ਗੋਤ ਸੀ, ਪਲਤਾ ਉਹਨੂੰ ਕਿਹਾ ਜਾਂਦਾ ਸੀ, ਜੈ ਰਾਮ ਪਲਤਾ ਜੀ। ਹੁਣ ਭਾਈਆ ਜੈ ਰਾਮ ਪਲਤਾ ਜੀ ਨੂੰ ਸੱਦਦੇ ਨੇ। ਭਾਈਆ ਜੈ ਰਾਮ ਪਲਤਾ ਜੀ ਨੂੰ ਪੁੱਛਿਆ ਜਾਂਦਾ ਵੀ ਤੁਸੀਂ ਚਾਹੁੰਦੇ ਹੋ ਵੀ ਗੁਰੂ ਨਾਨਕ ਦਾ ਆਨੰਦ ਕਾਰਜ ਕਰ ਦਿੱਤਾ ਜਾਵੇ? ਤੇ ਭਾਈਆ ਜੈ ਰਾਮ ਜੀ ਕਹਿੰਦੇ ਨੇ ਵੀ ਮੈਂ ਗੁਰੂ ਨਾਨਕ ਦੇ ਪੁੱਛਿਆਂ ਤੋਂ ਬਗੈਰ ਮੈਂ ਸੰਸਾਰ ਤੇ ਕੋਈ ਕਾਰਜ ਹੀ ਨਹੀਂ ਕਰਦਾ। ਹੁਣ ਨਵਾਬ ਦੌਲਤ ਖਾਂ ਦੇ ਕੋਲੋਂ ਭਾਈਆ ਜੈਰਾਮ ਪਲਤਾ ਜੀ ਜਦੋਂ ਘਰ ਜਾਂਦੇ ਨੇ ਤੇ ਭੈਣ ਨਾਨਕੀ ਦੇ ਨਾਲ ਵਿਚਾਰਾਂ ਕਰਦੇ ਨੇ। ਹੁਣ ਬੇਬੇ ਨਾਨਕੀ ਦੇ ਨਾਲ ਵਿਚਾਰਾਂ ਹੋਈਆਂ ਤੇ ਵਿਚਾਰਾਂ ਕਰਦਿਆਂ ਆਖਿਆ ਗਿਆ ਵੀ ਗੁਰੂ ਨਾਨਕ ਦਾ ਆਨੰਦ ਕਾਰਜ ਕਰ ਦਿੱਤਾ ਜਾਵੇ ਤੇ ਸੰਸਾਰ ਦੇ ਉੱਤੇ ਦੌਲਤਾਂ ਸ਼ੌਹਰਤਾਂ ਦੀ ਤੇ ਵੈਸੇ ਹੀ ਕਮੀ ਕੋਈ ਨਹੀਂ ਹੈਗੀ, ਤੇ ਚੰਗਾ ਰਿਸ਼ਤਾ ਬੜੇ ਕਰਮਾਂ ਵਾਲੇ ਪਰਿਵਾਰ ਨੂੰ ਮਿਲਦਾ ਹੈ। ਚੰਗਾ ਰਿਸ਼ਤੇ ਨਾਤੇ ਜਿਹੜੇ ਬਣਦੇ ਨੇ ਨਾ, ਉਹ ਖਾਨਦਾਨ ਘਰਾਣੇ ਜਿਹੜੇ ਨੇ ਬਰਲੇ ਵਿਰਲੇ ਲੱਭਿਆ ਕਰਦੇ ਨੇ ਤੇ ਕਰਮਾਂ ਵਾਲੇ ਨੂੰ ਲੱਭਿਆ ਕਰਦੇ ਨੇ। ਹੁਣ ਭੈਣ ਨਾਨਕੀ ਕਹਿੰਦੀ ਮੈਂ ਆਪਣੇ ਵੀਰ ਨੂੰ ਪੁੱਛਾਂਗੀ। ਹੁਣ ਆਪਣੇ ਵੀਰ ਨੂੰ ਪੁੱਛਿਆ ਜਾਂਦਾ ਤੇ ਹਾਂ ਵਿੱਚ ਸਿਰ ਹਿਲਾ ਦਿੱਤਾ ਜਾਂਦਾ ਤੇ ਭਾਈਆ ਜੈ ਰਾਮ ਜੀ ਨਵਾਬ ਦੌਲਤ ਖਾਨ ਨੂੰ ਕਹਿੰਦੇ ਆ, ਕਹਿੰਦੇ ਮੂਲ ਚੰਦ ਪਟਵਾਰੀ ਜੀ, ਇੱਕ ਗੱਲ ਹਮੇਸ਼ਾ ਚੇਤੇ ਰੱਖਿਓ, ਗੁਰੂ ਨਾਨਕ ਕਿਸੇ ਦੀ ਮੰਨਦਾ ਨਹੀਂ, ਉਹ ਮਨਾਉਂਦਾ ਹੈ।